ਅਗਲੀ ਚਾਹ ਮੰਮੀ ਬਣਾਈ, ਇਹ ਰੋਟੀ ਖਵਾ ਦੇ ਸੁਰਿੰਦਰ ਸਾਨੂੰ ਵੀ, ਆਂਟੀ ਤੁਸੀਂ ਬੈਠੋ, ਅੰਕਲ ਬੈਠੋ, ਉਹ ਬਣਾ ਰਹੀ ਹੈ, ਖਵਾ ਰਹੀ ਹੈ। ਕਿਉਂ ਇੱਛਾ ਸੀ ਜੇ ਉੱਥੇ ਵੜਨਾ ਹੀ ਨਹੀਂ, ਸਿੱਖਣਾ ਹੀ ਨਹੀਂ, ਤੇ ਅਗਲਾ ਡਰਾਇੰਗ ਰੂਮ 'ਚ ਬਹਿੰਦੇ ਤੇ ਡਰਾਇੰਗ ਰੂਮ 'ਚ ਹੀ ਆ।
ਸਹੀ ਗੱਲ। ਸਹੀ ਗੱਲ।
ਅਸੀਂ ਤਾਂ ਉਡੀਕੀ ਜਾਇਆ ਕਰਾਂਗੇ ਵੀ ਤੁਹਾਡੇ ਵਰਗਾ ਮਹਿਮਾਨ ਸਾਡੇ ਕੋਲ ਆਵੇ ਤੇ ਸਾਨੂੰ ਪਰੌਂਠੇ ਬਣਾ ਕੇ ਖਵਾਵੇ।
ਵਾਹ ਜੀ ਵਾਹ ਜੀ ਵਾਹ ਜੀ ਵਾਹ। ਦੱਸ ਦਿਓ ਅੰਕਲ ਜੀ, ਕਿੱਥੇ ਜਾਣਾ ਆ? ਹੈਂ, ਦੱਸ ਦਿਓ। ਹਾਂਜੀ, ਕਰੋ ਸ਼ੁਰੂ ਵਲੋਗ।
ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਨੂੰ ਭੁੱਲ ਗਈ ਸਾਡਾ ਦਿਨ ਕਿੰਨਵਾਂ ਹੈ?
28ਵਾਂ।
ਨਹੀਂ, ਕੱਲ ਵੀ 28ਵਾਂ ਸੀ, ਅੱਜ ਥੋੜੀ 28ਵਾਂ ਹੋ, 29ਵਾਂ।
ਕੱਲ੍ਹ 27ਵਾਂ, 28ਵਾਂ, ਹਾਂ ਹੋਊਗਾ।
29ਵਾਂ।
29ਵਾਂ ਦਿਨ ਅੱਜ।
29ਵਾਂ ਦਿਨ ਤੇ ਸਵਾਗਤ ਹੈ ਤੁਹਾਡਾ ਇਸ ਕਿਚਨ, ਨਵੀਂ ਕਿਚਨ ਦੇ ਵਿੱਚ।
ਕੀ ਬਣ ਰਿਹਾ ਅੱਜ?
ਅੱਜ ਮੂਲੀ ਕੇ ਪਰਾਂਠੇ।
ਮੂਲੀ ਵਾਲੇ ਪਰੌਂਠੇ ਤੇ ਚਾਹ। ਤੇ ਅੱਜ ਆਪਣੀ ਰਵਾਨਗੀ ਆ, ਬ੍ਰੇਕਫਾਸਟ ਕਰਕੇ ਨਿਕਲਾਂਗੇ ਇੱਥੋਂ। ਤੇ ਅੰਕਲ ਆਂਟੀ ਨੂੰ ਆਪਾਂ ਬ੍ਰੇਕਫਾਸਟ ਕਰਵਾ ਕੇ ਆਪ ਵੀ ਕਰਕੇ ਨਿਕਲ ਲੈਂਗੇ ਭਾਈ। 28ਵਾਂ, 29ਵਾਂ, 29ਵਾਂ ਦਿਨ ਆ ਜੀ ਅੱਜ। ਤੁਸੀਂ ਤਾਂ ਗਲਤ ਕਹਿ ਤਾ, 28ਵਾਂ।
29ਵਾਂ ਦਿਨ?
ਹਾਂ ਜੀ, ਹੋਰ ਲੇਟ ਹੋ ਗਏ ਸੀ।
ਹਾਂ, ਅਸੀਂ ਤਾਂ ਹੋਰ ਵੀ ਲੇਟ ਹੋ ਗਏ, ਇੱਕ ਦਿਨ ਹੋਰ ਲੇਟ ਹੋ ਗਏ। ਤੁਸੀਂ ਖਾਣਾ ਹੀ ਨਹੀਂ ਤਿਆਰ ਕਰ ਰਹੇ।
ਬਾ ਬਣ ਗਿਆ ਜੀ, ਬਣ ਗਿਆ ਜੀ, ਬਣ ਗਿਆ ਜੀ, ਬਣ ਗਿਆ। ਹਾਂਜੀ ਹਾਂਜੀ ਹਾਂਜੀ, ਛੇਤੀ ਛੇਤੀ।
ਮੂਲੀ ਦੇ ਪਰੌਂਠੇ।
ਅੱਜ ਮੂਲੀ ਵਾਲੇ ਜੀ।
ਅੱਜ ਮੂਲੀ ਕੇ ਪਰਾਠੇ ਹੈ।
ਅਸੀਂ ਫਿਰ ਸਾਨੂੰ ਆਦਤ ਹੀ ਗੰਦੀ ਪੈ ਗਈ ਹੈ ਨਾ।
ਅਸੀਂ ਤਾਂ ਉਡੀਕੀ ਜਾਇਆ ਕਰਾਂਗੇ ਵੀ ਤੁਹਾਡੇ ਵਰਗਾ ਮਹਿਮਾਨ ਸਾਡੇ ਕੋਲ ਆਵੇ ਤੇ ਸਾਨੂੰ ਪਰੌਂਠੇ ਬਣਾ ਕੇ ਖਵਾਵੇ।
ਇਹ ਤਾਂ ਹੈ ਹੀ, ਚਲੋ ਇਹ ਤਾਂ ਹੈ ਹੀ, ਆਵਾਜਾ ਕਰਾਂਗੇ ਜੀ ਅਸੀਂ।
ਆ ਜਾਇਆ ਕਰੋ, ਆ ਜਾਇਆ ਕਰੋ।
ਕਦੇ ਮੂਲੀ ਵਾਲੇ, ਕਦੇ ਮੇਥੀ ਵਾਲੇ, ਕਦੇ ਆਲੂ ਵਾਲੇ, ਕਦੇ ਕਿਹੜੇ।
ਕੋਈ ਨਹੀਂ, ਆਪਾਂ ਰਲ ਕੇ ਕੋਈ ਲਾ ਲਾਂਗੇ ਟੂਰ।
ਹਾਂ ਜੀ ਹਾਂ।
ਫਿਰ ਤੁਸੀਂ ਚਾਹੇ ਰੋਜ਼ ਹੀ ਪਰੌਂਠੇ ਖਵਾਇਆ ਕਰੋ ਸਾਨੂੰ।
ਤੁਸੀਂ ਆਪ ਤੁਹਾਡੇ ਵਾਲੇ ਮੋਟਰਸਾਈਕਲ ਤੇ, ਅਸੀਂ ਟੋਚਨ ਲਾ ਲਾਂਗੇ ਆਪਣੇ ਸਾਈਕਲਾਂ ਦਾ ਪਿੱਛੇ ਪਿੱਛੇ।
ਹਾਂ, ਸਹੀ ਗੱਲ ਹੈ।
ਹੈਗਾ ਮਸਾਲਾ ਵਿੱਚ?
ਹੋਰ ਕੀ।
ਲੈ ਭਰਾ ਕਰੀਏ ਆਪਾਂ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਸਾਰਿਆਂ ਦਾ Sukoon A Journey the kitchen ਦੇ ਵਿੱਚ। ਚਾਹ ਦੇ ਵਿੱਚ ਪੈ ਰਿਹਾ ਅਦਰਕ। ਇੱਦਾਂ ਇੱਦਾਂ ਕੁੱਟਣਾ ਬਸ, ਬਹੁਤ ਆ।
ਬਸ ਬਹੁਤ ਹੈ।
ਚਲੋ, ਅਦਰਕ ਵਾਲੀ ਚਾਹ, ਕੰਡੇ ਵਾਲੀ ਚਾਹ। ਚਾਹ 'ਚ ਪੈ ਚੁੱਕੇ ਦੁੱਧ, ਕੰਡੇ ਵਾਲੀ ਚਾਹ, ਬਣ ਰਹੇ ਮੂਲੀ ਵਾਲੇ ਪਰੌਂਠੇ।
ਤੇ ਬਾਹਰ ਉਡੀਕਾਂ ਹੋ ਰਹੀਆਂ ਨੇ ਪਰੌਂਠਿਆਂ ਦੀਆਂ। ਚਾਹ ਨੂੰ ਆਉਣ ਲੱਗਾ ਰੇਜਾ, ਪਰੌਂਠਾ ਵੀ ਤਿਆਰ ਆ ਆਲੂ ਵਾਲਾ। ਉਹ ਘੱਟ ਕਰਦੇ, ਘੱਟ ਕਰਦੇ, ਘੱਟ ਕਰਦੇ, ਸੌਰੀ, ਮੂਲੀ ਵਾਲਾ, ਮੂਲੀ ਵਾਲਾ, ਮੂਲੀ ਵਾਲਾ।
ਮੂਲੀ ਵਾਲਾ ਆ।
ਰੌਲਾ ਇੰਨਾ ਪਾ ਰੱਖਿਆ ਮੂਲੀ ਵਾਲਾ ਤੇ ਆਲੂ ਵਾਲਾ ਮੂੰਹ 'ਚੋਂ ਨਿਕਲ ਗਿਆ। ਵਾਹ ਜੀ ਵਾਹ ਜੀ ਵਾਹ ਜੀ ਵਾਹ, ਕਰਾਰਾ ਕਰਾਰਾ।
ਮੈਂ ਕਹਿੰਦੀ ਦੇ ਆਓ ਅੰਕਲ ਨੂੰ, ਮੈਂ ਸਵਾਦ ਨਹੀਂ ਆਇਆ।
ਐਂ ਕਰ ਦੋ ਤਿੰਨ ਚਾਰ ਬਣਾ ਲਾ ਨਾ, ਫਿਰ ਦੋ ਜਾਣੇ ਨੇ, ਫਿਰ ਲੇਟ ਨਾ ਹੋ ਜੇ।
ਉਹਦੀ ਕ੍ਰਿਸਪੀਨੈਸ ਖਤਮ ਹੋ ਜਾਏਗੀ ਨਾ।
ਚਲ ਮੈਂ ਬਣਾਉਣਾ ਫਿਰ।
ਜਾ ਕੇ ਅੰਕਲ ਨੂੰ ਹੀ ਦੇ ਦੇ ਪਹਿਲਾਂ, ਫਿਰ ਸਪੀਡ ਹੀ ਟੁੱਟ ਜਾਂਦੀ ਹੈ। ਫਿਰ ਆਂਟੀ ਨੂੰ ਫੜਾ ਦੂੰਗੀ।
ਆਇਆ ਨਜ਼ਾਰਾ ਅੰਕਲ ਜੀ?
ਬਹੁਤ ਵਧੀਆ, ਸ਼ਾਨਦਾਰ।
ਕਰ ਲਾ ਤੂੰ ਵੀ ਬ੍ਰੇਕਫਾਸਟ।
ਓਕੇ, करते हैं। ਚਾਹ ਗਰਮ ਹੋ ਰਹੀ।
ਬ੍ਰੇਕਫਾਸਟ ਆਪਾਂ ਕਰ ਲਿਆ, ਪਰੌਂਠੇ ਖਾ ਲਏ ਮੂਲੀ ਵਾਲੇ। ਤੇ ਹੁਣ ਅੰਕਲ ਆਂਟੀ ਕਹਿ ਰਹੇ ਨੇ ਵੀ ਕਿਤੇ ਲੈ ਕੇ ਜਾਣਾ ਤੁਹਾਨੂੰ, ਪਤਾ ਨਹੀਂ ਗਾ ਕਿੱਥੇ। ਸਰਪ੍ਰਾਈਜ਼ ਸਰਪ੍ਰਾਈਜ਼ ਦਾ ਚੱਕਰ ਆ ਵੀ। ਦੇਖੋ ਦੱਸ ਵੀ ਨਹੀਂ ਰਹੇ। ਮੈਂ ਕਿਹਾ ਮੈਂ ਰੋਟੀ ਛੱਡ ਦੂੰਗਾ, ਕਹਿੰਦੇ ਛੱਡ ਦੇ ਪਰ ਦੱਸਣਾ ਨਹੀਂ। ਬਾਕੀ ਦੇਖੋ ਪਰੌਂਠੇ ਆ ਗਏ, ਆਇਆ ਤੂੰ ਵੀ। ਦੱਸ ਦੋ ਅੰਕਲ ਜੀ ਕਿੱਥੇ ਜਾਣਾ ਆ? ਹੈਂ, ਦੱਸ ਦੋ।
ਇੱਥੋਂ ਬਾਹਰ ਨਿਕਲਣਾ ਹੈ, ਫਿਰ ਸੜਕ ਤੇ ਜਾਣਾ ਹੈ, ਖੱਬੇ ਮੁੜ ਜਾਣਾ ਹੈ, ਫਿਰ ਜਿੰਨੀ ਦੇਰ ਤੱਕ ਸਾਹਮਣੇ ਕੰਧ ਨਾ ਆਵੇ ਤੁਰਦੇ ਹੀ ਜਾਣਾ ਹੈ।
ਹਾਂ ਜੀ, ਹਾਂਜੀ ਹਾਂਜੀ। ਉਹ ਤਾਂ ਮੈਨੂੰ ਰਾਹ ਦਾ ਪਤਾ ਲੱਗ ਗਿਆ, ਜਗ੍ਹਾ ਕਿੱਥੇ, ਜਗ੍ਹਾ ਕੀ ਹੈ ਇਹ ਦੱਸੋ।
ਉਹ ਜਾਣਾ ਮਸੀਤ ਚੌਂਕ ਦੇ ਵਿੱਚ।
ਅੱਛਾ ਜੀ,
ਇੱਥੇ ਮਸੀਤ ਚੌਂਕ ਮਸ਼ਹੂਰ ਹੈ।
ਅੱਛਾ ਜੀ,
ਮਸੀਤ ਚੌਂਕ ਜਾ ਕੇ ਖੜਨਾ, ਬ੍ਰੇਕਾਂ ਨਹੀਂ ਮਾਰਨੀਆਂ ਕਿਤੇ ਰਾਹ 'ਚ।
ਅੱਛਾ ਜੀ।
ਜੇ ਕੋਈ ਮੂਹਰੇ ਆ ਜਾਏ ਫਿਰ ਤਾਂ ਮਾਰਨੀ ਹੀ ਹੈ।
ਜੇ ਮੂਹਰੇ ਆਊ ਫਿਰ ਤਾਂ ਮਾਰਾਂਗੇ। ਚਲੋ ਫਿਰ ਚੱਲੀਏ ਜਿਵੇਂ ਦੱਸਿਆ ਜੀ ਰਾਹ।
ਤੁਹਾਡੀ ਇੰਟਰਵਿਊ ਤਾਂ ਅਸੀਂ ਕੀਤੀ ਨਹੀਂ ਨਾ।
ਸੋ ਆਪਾਂ ਤੁਰ ਪਏ ਆ ਮਾਨ ਸਾਹਿਬ ਕੋਲੋਂ, ਅੰਕਲ ਆਂਟੀ ਕੋਲੋਂ। ਜਿਵੇਂ ਉਹਨਾਂ ਨੇ ਰਾਹ ਦੱਸਿਆ ਉਹੀ ਆਪਾਂ ਉੱਦਾਂ ਹੀ ਜਾ ਰਹੇ ਆ। ਤੇ ਅੱਜ ਗੁਰਦੁਆਰਾ ਸਾਹਿਬ ਜਾਵਾਂਗੇ, ਮੱਥਾ ਟੇਕਾਂਗੇ। ਵਾਹ ਵਾਹ ਬਾਈ ਵਾਹ, ਪ੍ਰਸ਼ਾਦੇ ਛਕੇ ਹੋਏ, ਲੰਗਰ ਚੱਲ ਰਹੇ ਆ। ਅੰਕਲ ਹੋਰੀ ਸਾਨੂੰ ਇੱਥੇ ਲੈ ਆਏ ਨੇ, ਦੇਖੋ ਕੀ ਕਰਦੇ ਆ।
ਦੇਖਦੇ ਰਹੇ ਲੱਗਦੇ ਹੋ।
ਹੋਰ ਮੈਂ ਦੇਖਦੇ ਰਹੇ।
ਹਾਂ, ਆਈ ਹੈ, ਘੁੰਮਦੇ ਰਹੀਦਾ।
ਸਤਿ ਸ਼੍ਰੀ ਅਕਾਲ।
ਛੋਲੇ ਵਾਲੀ ਬਾਈਕ ਆਈ ਹੈ।
ਹਾਂ ਬਾਈ ਚੱਲਦੇ ਰਹੇ ਨਾਲ।
ਬਸ ਅੱਜ ਤਿਆਰ ਹੋ ਜਾਣੀ ਆ ਉਹ।
ਉਹ ਤਾਂ ਲਾਈਟਾਂ ਲੂਟਾਂ ਲੱਗੀ ਜਾਂਦੀਆਂ।
ਅਰੇ ਹਾਂ,
ਹਾਂ, ਸਾਈਡ ਤੇ ਨਾ ਕਾਰ ਤੇ।
ਰਹਿ ਪਰਲੇ ਪਾਸੇ ਇਹ ਆਪਸ ਵਿੱਚ ਰਾਏ ਕਰ ਲੈਂਦੇ ਆ ਇਹ ਦੋਵੇਂ।
ਉਹ ਸਲੋ ਸਲੋ ਵਾਲੀ ਇੱਕ ਤਾਂ ਠੀਕ ਹੈ ਜੀ।
ਹੁਸ਼ਿਆਰਪੁਰ ਤੋਂ ਚੱਲੇ ਹੋਏ ਆ, 29 ਦਿਨ ਹੋ ਗਏ।
ਹਾਂ, ਦੇਖੀ ਸੀ ਵੀਡੀਓ ਇਹਨਾਂ ਦੀ।
ਵੀਡੀਓ ਦੇਖੀ ਨਾ?
ਹਾਂ।
ਹਾਂਜੀ।
ਹਾਂ, ਇਹ
ਸਤਿ ਸ਼੍ਰੀ ਅਕਾਲ ਜੀ।
ਸਾਈਕਲ ਤੇ ਉਹ ਮੈਂ ਦਿਖਾਉਂਦਾ ਤੈਨੂੰ ਫੋਨ।
ਮੇਰੇ ਲਈ ਮੇਰਾ ਸਾਈਜ਼ ਹੈ।
ਟਰਾਈ ਕਰੋ ਜੀ।
ਠੀਕ ਹੈ, ਟਰਾਈ ਕਰਾਂਗੇ।
ਟਰਾਊਜ਼ਰ ਤਾਂ ਕਰਵਾ ਦਾਂਗੇ।
ਇੱਧਰ ਇੱਧਰ ਹੈਗਾ ਪੰਜਾਬ ਇਹ ਵੀ ਸ਼ੁਰੂ ਕਰਤਾ।
ਹਾਂਜੀ, ਹੈਗੇ ਜੀ। ਆ ਇੱਧਰ ਕਰ।
ਹਾਂ, ਟਰਾਊਜ਼ਰ ਤਾਂ ਇਹ ਛੋਟਾ ਕਰਾ ਦੇਣਗੇ, ਉਹ ਵੱਡਾ ਹੈਗਾ ਤਾਂ।
ਮੈਂ ਤਾਂ ਇੱਕਦਮ ਮੈਨੂੰ ਡਾਰਕ ਕਲਰ।
ਕਲਰ ਹੋਰ ਦਿਖਾ ਦਿਓ, ਕੋਈ ਜ਼ਰੂਰੀ ਨਹੀਂ।
ਹੋਰ ਕੋਈ ਡਾਰਕ ਕਲਰ ਦਿਖਾਓ ਜਿਹੜਾ ਮੈਲਾ
ਜਿਹੜੇ ਜਿਹੜੇ ਸੇਮ ਹੋਣਗੇ ਨਾ, ਉਹੀ ਦਿਖਾਵਾਂਗੇ।
ਹਾਂ, ਉਹ ਉਹੀ ਕੱਢੋ ਜਿਹੜੇ ਦੋ ਦੋ ਤੁਹਾਡੇ।
ਨਾ ਹੋਵੇ, ਜਿਹੜਾ ਮੈਲਾ ਨਾ ਹੋਵੇ, ਕਿਉਂਕਿ ਜਿਵੇਂ ਸੋਫਾ
ਹਲੋ ਸਰ, ਤੁਸੀਂ ਵੀ ਕਰੋ ਟਰਾਈ।
ਚੱਲ ਲਾ।
ਮੇਰਾ ਫਾਈਨਲ ਹੋ ਗਿਆ ਹੈ, ਜੋ ਕਿ ਥੋੜ੍ਹਾ ਜਿਹਾ ਲੰਬਾ ਹੈ, ਬਟ ਉਹ ਸੈੱਟ ਕਰ ਦੇਣਗੇ। ਪਰ ਇਹਨਾਂ ਨੇ ਠਾਣ ਕੇ ਆਏ ਹੋਇਆ ਕਿ ਸਾਨੂੰ ਮੈਚਿੰਗ ਲੈ ਕੇ ਦੇਣਗੇ। ਬਟ ਮਤਲਬ ਯਾਰ ਜੈਮਸ ਬੰਦੇ ਨੇ, ਹੀਰੇ ਹੱਥ ਲੱਗ ਗਏ ਨੇ ਸਾਡੇ ਇੱਕ ਤਰ੍ਹਾਂ ਨਾਲ। ਇਹ ਨਹੀਂ ਕਿ ਇਸ ਚੀਜ਼ ਲਈ, ਬਟ ਮੈਂ ਰਾਤੀ ਵੀ ਇਹੀ ਗੱਲ ਬੋਲ ਰਹੀ ਸੀ, ਜੋ ਇਹਨਾਂ ਨੇ ਚੀਜ਼ਾਂ ਸਾਨੂੰ ਦੱਸੀਆਂ, ਆਪਣੇ ਐਕਸਪੀਰੀਅੰਸਿਸ ਦੱਸੇ, ਜੋ ਵੀ ਦੱਸਿਆ ਨਾ, ਉਹ ਬਹੁਤ ਵੱਡੀ ਚੀਜ਼ ਆ।
ਉਹ ਵੀ ਟਰਾਈ ਕਰਕੇ ਦੇਖ ਲੈਂਦੇ ਹਾਂ।
ਆਪਾਂ ਤੋਂ ਪੈਸੇ ਤਾਂ ਬਹੁਤ ਹੁੰਦੇ ਆ, ਬਟ ਆਪਾਂ ਆਪਣੇ ਈਵਨ ਕਿ ਆਪਾਂ ਆਪਣੇ ਕਿਸੇ ਖਾਸ ਲਈ ਵੀ ਆਪਾਂ ਪੈਸੇ ਨਹੀਂ ਕੱਢਦੇ।
ਜਵਾਕ ਨੂੰ ਬਣਾਇਆ ਜੀ।
ਪਰ ਜਿੰਨੇ ਮਰਜ਼ੀ ਵੀ ਪੈਸੇ ਹੋਣ ਸਾਡੇ ਤੋਂ, ਹੈ ਨਾ, ਆਪਾਂ ਕਿਸੇ ਲਈ ਨਹੀਂ ਦੇ ਸਕਦੇ।
ਇੱਕ ਆਹੀ ਠੀਕ ਲੱਗਿਆ ਹਨਾ, ਠੀਕ ਲੱਗਿਆ, ਬਸ ਠੀਕ ਹੈ, ਬਸ ਠੀਕ ਹੈ,
ਕਿਸੇ ਨੂੰ ਆਪਾਂ 500 ਕੀ 200 ਰੁਪਏ ਦੀ ਚੀਜ਼ ਲੈ ਕੇ ਨਹੀਂ ਦੇ ਸਕਦੇ। ਬਟ ਮੈਨੂੰ ਲੱਗਦਾ ਕਿ ਜਿੱਦਾਂ ਆਪਾਂ ਇੱਥੇ Showroom 'ਚ ਆਏ ਹਾਂ,
ਬਸ ਆਹੀ ਠੀਕ ਹੈ।
ਬਸ ਸਮਾਨ ਪਾਉਣ ਵਾਸਤੇ।
Showroom 'ਚ ਆਏ।
ਪਸੰਦ ਕਰ ਫਿਰ।
ਮੇਰਾ ਤਾਂ ਹੋ ਗਿਆ ਇਹ, ਤੁਸੀਂ ਆਪ ਉਹਨਾਂ ਨੂੰ ਦੱਸ ਦਿਓ।
ਹੋ ਗਿਆ, ਉਹਦਾ ਵੀ ਹੋ ਗਿਆ ਪਸੰਦ।
ਅਤੇ ਮਤਲਬ ਆਪਾਂ ਪੈਸੇ ਨਹੀਂ ਕੱਢ ਸਕਦੇ 200 ਰੁਪਇਆ ਵੀ ਕਿਸੇ ਲਈ ਵੀ।
ਨਹੀਂ, ਦੂਸਰਾ ਮੋਮੋ ਵਾਲਾ ਪਾਉਣਾ।
ਪਰ ਜਿਸ ਹਿਸਾਬ ਨਾਲ ਆਪਾਂ ਇੱਥੇ ਆਏ ਹਾਂ ਤਾਂ ਮੈਨੂੰ ਲੱਗਦਾ ਕਿ ਬਹੁਤ ਜ਼ਿਆਦਾ ਕੋਸਟਲੀ ਹੋਣਗੇ, ਜੋ ਕਿ ਮੈਂ ਆਪਣੀ ਜ਼ਿੰਦਗੀ 'ਚ ਕਦੇ ਨਹੀਂ ਸ਼ੋਪਿੰਗ ਕੀਤੀ ਇਸ ਤਰ੍ਹਾਂ।
ਹਾਂ, ਥੱਲਿਓਂ ਜਿਹੜਾ ਲੰਬਾ ਲੱਗ ਗਿਆ ਥੋੜਾ ਥੋੜਾ ਉਹ ਕਰਾ
ਸੱਚਾਈ ਹੈ, ਹਜੇ ਇੰਨੇ ਜੋਗੇ ਹੋਏ ਨਹੀਂ। ਪਰ ਸਾਨੂੰ ਪਤਾ ਨਹੀਂ ਸੀ ਕਿ ਇੱਥੇ ਲੈ ਕੇ ਆਉਣਗੇ ਜਾਂ ਮਤਲਬ ਕਿਉਂਕਿ ਸਾਨੂੰ ਇਹ ਕਿ ਬਸ ਉੱਥੇ ਪਹੁੰਚੋ, ਉੱਥੇ ਪਹੁੰਚੋ, ਉੱਥੇ ਪਹੁੰਚੋ।
ਉਹਨਾਂ ਕੁ ਫੋਲਡ ਕਰਿਓ ਪਾਸ ਮਾੜਾ ਜਿਹਾ ਉੱਪਰੋਂ ਸਹੀ ਕਰ ਲਓ,
ਸੋ ਮਤਲਬ ਇਹ ਬਹੁਤ ਵੱਡੀ ਚੀਜ਼ ਹੁੰਦੀ ਹੈ ਇਹ ਕਿ ਜੇ ਤੁਹਾਡੇ ਕੋਲ ਪੈਸੇ ਹੈ ਤਾਂ ਕਿਸੇ ਲਈ ਯੂਜ਼ ਕਰਨੇ।
ਇੰਨਾ ਕਰਵਾ।
ਹਾਂ, ਇਹਨਾਂ ਕਰਵਾ ਦਿਓ।
ਥੋੜਾ ਥੋੜਾ ਹੀ ਹੋਊਗਾ। ਹਾਂਜੀ,
ਫਿਰ ਮੈਂ ਤੁਹਾਨੂੰ ਸੁਣੂਗੀ, ਹੈ ਨਾ।
ਸਹੀ
ਪਹਿਲਾਂ ਨਹੀਂ ਅਗਲਾ ਆ ਕੇ ਬੋਲਦਾ, ਉਹ ਤਾਂ ਸੰਗਦਾ ਹੁੰਦਾ ਨਾ।
ਨਹੀਂ ਸਕਦਾ ਹੁੰਦਾ, ਸਹੀ ਗੱਲ।
ਮੈਂ ਆਪਦੇ ਵਿਚਾਰ ਦੱਸੇ, ਗੱਲਾਂ ਦੱਸੀਆਂ, ਅੱਧੇ ਪੌਣੇ ਘੰਟੇ 'ਚ ਸਾਡੀ ਇੰਨੀ ਇੰਟੀਮੇਸੀ ਹੋ ਗਈ। ਅਗਲੀ ਚਾਹ ਰਮਨ ਨੇ ਬਣਾਈ,
ਸਹੀ
ਅਗਲੇ ਸ਼ਾਮ ਨੂੰ ਇਕੱਠਿਆਂ ਨੇ ਫਿਰ ਰੋਟੀ ਉਹਨੇ ਪਰੌਂਠੇ ਬਣਾਏ। ਅਗਲੇ ਦਿਨ ਫਿਰ ਉਹਨੇ, ਮੈਂ ਸਾਡੀ ਰਸੋਈ ਇਹਦੇ ਕੋਲੇ।
ਸਹੀ।
ਪਤਾ ਨਹੀਂ ਜਿਵੇਂ ਸਾਨੂੰ ਐਂ ਲੱਗੇ ਜਿਵੇਂ ਜਿੰਦਪ੍ਰੀਤ ਤੇ ਬਿੱਟੂ ਵਾਪਸ ਆ ਗਏ, ਹੈਂ।
ਹਾਂਜੀ ਹਾਂਜੀ,
ਵੀ ਡੈਡੀ ਮੰਮੀ ਤੁਸੀਂ ਬੈਠੋ, ਇਹ ਰੋਟੀ ਖਵਾ ਦੇ ਸੁਰਿੰਦਰ ਸਾਨੂੰ, ਵੀ ਆਂਟੀ ਤੁਸੀਂ ਬੈਠੋ, ਅੰਕਲ ਬੈਠੋ, ਉਹ ਬਣਾ ਰਹੀ ਹੈ, ਖਵਾ ਰਹੇ।
ਸਹੀ ਗੱਲ।
ਰਸੋਈ ਦੇ ਚਮਚੇ ਤੇ ਕੋਲੀ ਕਿੱਥੇ ਪਈ ਸਾਨੂੰ ਪਤਾ ਲੱਗ ਗਿਆ।
ਤੇ ਜਾਣਦੇ ਅਸੀਂ ਹਰ ਚੀਜ਼ ਦਾ ਉਹਨਾਂ ਨੂੰ ਰਸੋਈ ਦਾ ਪਤਾ ਲੱਗ ਗਿਆ। ਕਿਉਂ? ਇੱਛਾ ਸੀ ਦੇਖੋ ਨਾ।
ਇੱਛਾ ਸੀ, ਸਹੀ ਗੱਲ ਹੈ ਜੀ।
ਜੇ ਉੱਥੇ ਵੜਨਾ ਹੀ ਨਹੀਂ, ਸਿੱਖਣਾ ਹੀ ਨਹੀਂ, ਤੇ ਅਗਲਾ ਡਰਾਇੰਗ ਰੂਮ 'ਚ ਬਹਿੰਦੇ ਤੇ ਡਰਾਇੰਗ ਰੂਮ 'ਚੋਂ ਹੀ ਆ ਜਾਂਦਾ।
ਬਣਨਾ ਹੀ ਸਿੱਖਣਾ। ਹਾਂ, ਸਹੀ ਗੱਲ ਹੈ।
ਫਿਰ ਉੱਥੇ ਇਹੋ ਜਿਹਾ ਦਿਲਾਂ ਵਾਲਾ ਮੇਲ ਨਹੀਂ ਹੁੰਦਾ ਹੈ ਨਾ, ਮੇਲ।
ਡੇਲੀ ਨਹੀਂ ਮਿਲਦੇ ਨਹੀਂ ਜੀ।
ਤੂੰ ਆਇਆ ਹੀ ਨਹੀਂ ਉਸ ਤੋਂ ਬਾਅਦ, ਤੈਨੂੰ ਕਿਹਾ ਸੀ ਤੂੰ ਆ ਜੀ।
ਨਹੀਂ, ਮੈਂ ਤੁਹਾਨੂੰ ਮੈਸੇਜ।
ਆਈ ਨਹੀਂ ਜੀ।
ਹਾਂਜੀ, ਕਿਵੇਂ ਲੱਗ ਰਿਹਾ ਹੈ?
ਬਹੁਤ ਵਧੀਆ ਜੀ, ਕੰਫਰਟੇਬਲ ਜਚਿਆ।
ਕਿਆ ਬਾਤ ਹੈ ਬਈ, ਜੱਚ ਗਿਆ ਪੂਰਾ ਫੁੱਲ ਵਧੀਆ।
ਘੈਂਟ ਪਰਸਨੈਲਿਟੀ।
ਲੰਬਾਈ ਵੀ ਠੀਕ ਹੈ ਨਾ ਵੀਰੇ?
ਨਹੀਂ, ਉਹਨੇ ਫੋਲਡ ਕੀਤਾ ਜੀ।
ਹਨਾ?
ਨਹੀਂ ਜੀ, ਸਹੀ ਜਮਾ ਓਕੇ ਜੀ।
ਹਾਂ, ਸਹੀ ਹੈ ਜੀ।
ਮੈਚਿੰਗ ਮੈਚਿੰਗ ਹੋ ਗਏ।
ਵਾਓ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸੋ ਸਵੀਟ।
ਆਈ ਮਿਲੀ ਮੈਂ, ਮੇਰਾ Track Suit ਮਿਲਿਆ।
ਬਹੁਤ ਸੋਹਣਾ, ਬਹੁਤ ਵਧੀਆ।
ਆਪਾਂ ਆਏ ਸੀਗੇ ਕੈਪੀਟਲ, ਆਪਾਂ ਆਏ ਸੀਗੇ ਕਿ ਅੰਕਲ ਆਂਟੀ ਲੈ ਕੇ ਆਏ ਸੀਗੇ ਕੈਪੀਟਲ ਗਾਰਮੈਂਟ ਮੁਕਤਸਰ ਸਾਹਿਬ।
ਆ ਜਾ ਇੱਧਰ ਆ ਜਾ।
ਤੇ ਆ ਬਾਈ ਹੋਰਾਂ ਨੇ, ਆ ਜਾਓ ਭੈਣ ਜੀ ਤੁਸੀਂ ਵੀ।
ਆ ਜਾ ਮੈਡਮ।
ਤੇ ਆ ਜਿਹੜਾ ਸਟਾਫ ਵਾਲੇ ਬੰਦੇ ਨੇ ਬਹੁਤ ਪਿਆਰੇ, ਇਹਨਾਂ ਨੇ ਬੜਾ ਸਵਾਗਤ ਕੀਤਾ। ਤੇ ਆ ਭੈਣ ਜੀ ਨੇ ਜਿਹੜਾ Track Suit ਆ ਫਿੱਟ ਕਰਕੇ ਦਿੱਤਾ ਆ ਪੂਰਾ। ਤੇ ਤੁਹਾਡੇ ਨਾਂ ਦੱਸ ਦਿਓ ਜੀ ਸਾਰੇ। ਵੀਰੇ ਤੁਹਾਡਾ ਕੀ ਨਾਂ ਹੈ?
ਆਏ ਨਾ ਨਾ ਅੱਜ।
ਮੇਰਾ ਨਾਮ ਹੈ ਸਾਜਨ ਕੁਮਾਰ ਜੀ।
ਸਾਜਨ। ਤੁਹਾਡੇ ਜੀ?
ਬਿੱਟੂ।
ਸਾਹਿਲ। ਅਮਨਦੀਪ। ਰਾਹੁਲ ਕੁਮਾਰ। ਰਾਜਨ।
ਬਹੁਤ ਬਹੁਤ ਧੰਨਵਾਦ ਵੀਰੇ ਤੁਹਾਡਾ।
Thank you ਵੀਰੇ, ਤੁਸੀਂ ਵੀ ਆਏ।
ਠੀਕ ਹੈ ਜੀ, ਇੰਨੀ ਆਓ ਭਗਤ ਤੇ ਇੰਨੀ ਮਿੱਠੀ ਚਾਹ ਪਿਆਈ ਤੁਸੀਂ। ਠੀਕ ਹੈ ਬਾਬਾ ਜੀ, ਚੱਲੀਏ ਫਿਰ।
ਠੀਕ। ਇੱਕ ਹੋਰ ਆ ਗਿਆ, ਇੱਕ ਹੋਰ ਭਮੱਕੜ ਆ ਗਿਆ ਉਤਰਿਆ।
ਤੇ ਇਸ ਤੋਂ ਬਾਅਦ ਰਵਾਨਗੀ ਆ। ਤੇ ਸਰ ਤਾਂ ਕਹਿੰਦੇ ਸ਼ਾਮੀ ਆਇਓ, ਅੱਜ ਰਾਤ ਵੀ ਇੱਥੇ ਰੁਕਿਓ, ਤੀਜੀ ਰਾਤ। ਪਰ ਦੇਖਦੇ ਆ ਹੁਣ ਗੁਰਦੁਆਰਾ ਸਾਹਿਬ ਜਾਵਾਂਗੇ, ਉੱਥੇ ਮੱਥਾ ਟੇਕਾਂਗੇ ਤੇ ਉਸ ਤੋਂ ਬਾਅਦ ਫਿਰ ਬਣਾਉਂਦੇ ਹਾਂ ਕੀ ਪ੍ਰੋਗਰਾਮ ਹੈ ਮੁਕਤਸਰ ਸਾਹਿਬ ਤੋਂ, ਕਿਉਂਕਿ ਟਾਈਮ ਹੋ ਚੁੱਕਿਆ, ਧੁੰਦ ਬਹੁਤ ਜ਼ਿਆਦਾ ਆ। ਧੁੰਦ ਵਾਲਾ ਮਾਮਲਾ ਥੋੜ੍ਹਾ ਜਿਹਾ ਇੱਥੇ ਸ਼ਹਿਰ 'ਚ ਹਜੇ ਘੱਟ ਹੈ, ਪਰ ਜਦੋਂ ਦੂਰ ਨਿਕਲਾਂਗੇ ਨਾ ਇੱਥੋਂ ਪਿੰਡ ਪੁੰਡ 'ਚੋਂ ਨਿਕਲਾਂਗੇ ਤਾਂ ਫਿਰ ਜ਼ਿਆਦਾ ਹੋ ਜਾਣੀ ਆ ਧੁੰਦ। ਇਸ ਕਰਕੇ ਇਹਨਾਂ ਤੋਂ ਲੈਂਦੇ ਇਜਾਜ਼ਤ। ਬਾਹਲਾ ਬਾਹਲਾ ਪਿਆਰ ਮਿਲਿਆ, ਬਾਹਲਾ ਪਿਆਰ।
ਮਿਲਿਆ ਸੀ ਨਾ। ਚਲੋ। ਮੈਂ ਉਹੀ ਆਂਟੀ ਨੂੰ ਕਿਹਾ, ਮੈਂ ਕਿਹਾ ਆਂਟੀ ਆਪਾਂ ਹੁਣੇ ਨਾ ਗੱਲ ਇਹੀ ਕਰਦੇ ਆ ਰਹੇ ਸੀਗੇ ਵੀ ਜਦੋਂ ਸਾਡੇ ਤੋਂ ਪੈਸੇ ਆਣਗੇ ਆਪਾਂ ਵੀ ਕਿਸੇ ਲਈ ਏਦਾਂ ਕਰਾਂਗੇ। ਕਹਿੰਦੇ ਕਰਨਾ ਆ ਇਹ।
ਹਾਂ,
ਇਹ ਕਰਨਾ ਆ ਕਿ ਮੈਂ ਤੇ ਕਹਿੰਦੇ ਤਾਂ ਹੀ ਕਿਹਾ ਵੀ ਜਿਹੜਾ ਕੋਈ ਲੜਦਾ ਉਹਨੂੰ ਪਿਆਰ ਨਾਲ ਸਮਝਾਉਣਾ ਆ, ਵੀ ਮਤਲਬ ਜੋੜਨਾ ਆ ਸਾਰਿਆਂ ਨੂੰ, ਆਪਾਂ ਤੋੜਨਾ ਨੀਗਾ। ਮਤਲਬ ਮੈਂ ਕਹਿੰਦੀ ਹਾਂ ਕਿ ਸਾਡਾ 2 ਦਿਨਾਂ ਦੇ ਵਿੱਚ ਸਾਡਾ ਜਿਹੜਾ ਮੈਂਟਲੀ ਲੈਵਲ ਸੀਗਾ ਉਹ ਵੱਧ ਗਿਆ, ਤੇ ਇਹਨਾਂ ਦੀਆਂ ਬੇਟੀਆਂ ਦਾ ਲੈਵਲ ਕਿੱਥੇ ਹੋਏਗਾ?
ਸੋ ਅੱਜ ਦਾ
ਇਹਨਾਂ ਦੇ ਜਿਹੜੇ ਕੋਲ ਛਤਰ ਛਾਇਆ ਜੀ ਪੂਰਾ ਦਿਨ ਜਾਂ ਮਤਲਬ ਪੂਰੀ ਆਪਣੀ ਛੋਟੇ ਹੁੰਦੇ ਤੋਂ ਲੈ ਕੇ ਹੁਣ ਤੱਕ ਕੱਢਿਆ ਇਹਨਾਂ ਨੇ, ਉਹਨਾਂ ਦਾ ਲੈਵਲ ਮੈਂਟਲ ਦਾ ਕੁਛ ਹੱਟ ਹੀ ਹੋਊਗਾ।
ਪੇਰੈਂਟਸ ਦੀ ਅਪਬ੍ਰਿੰਗਿੰਗ ਜਿਹੜੀ ਆ ਨਾ, ਬਹੁਤ ਜ਼ਰੂਰੀ ਆ। ਬੱਚਾ ਗਲਤੀ ਕਰਦਾ, ਉਹਨੂੰ ਚਪੇੜਾ ਕੋਈ ਵੀ ਮਾਰ ਸਕਦਾ ਹੈ, ਬਟ ਉਹਨੂੰ ਐਗਜ਼ਾਮਪਲ ਲੈ ਕੇ ਸਮਝਾਉਣਾ ਕੋਈ ਕੋਈ ਕਰ ਸਕਦਾ।
ਸੋ ਜਿਹੜੇ ਤੁਸੀਂ Track Suit ਦੇਖੇ ਨੇ, ਅਸੀਂ ਆਪਾਂ ਘਰੋਂ ਨਹੀਂ ਸੀ ਲੈ ਕੇ ਆਏ ਤੇ ਅੰਕਲ ਆਂਟੀ ਜਿਵੇਂ ਸਰ ਨੇ ਤੇ ਮੈਮ ਨੇ ਸਾਨੂੰ ਦਵਾਏ ਆ।
ਹਾਂ,
ਹੁਣ ਥੋੜ੍ਹੇ ਜਿਹੇ ਸੋਹਣੇ ਲੱਗਣ ਅਸੀਂ ਸ਼ੁਰੂ ਹੋਏ ਆ ਤੇ ਗੁਰਦੁਆਰਾ ਸਾਹਿਬ ਅਸੀਂ ਪਹੁੰਚ ਗਏ ਆ।
ਸਾਈਡ ਹੋ ਜਾਓ।
ਗੁਰਦੁਆਰਾ ਸਾਹਿਬ ਅਸੀਂ ਪਹੁੰਚ ਗਏ ਮੁਕਤਸਰ ਸਾਹਿਬ ਦੇ, ਤੇ ਉੱਥੇ ਆਪਾਂ ਹੁਣ ਮੱਥਾ ਟੇਕਾਂਗੇ। ਤੇ ਇੱਥੇ ਆਪਾਂ ਹੁਣ ਕਿਉਂਕਿ ਧੁੰਦ ਨੈੱਟ 'ਤੇ ਵੀ ਬਥੇਰੀ ਦੱਸੀ ਹੋਈ ਆ 2-3 ਦਿਨ, ਤਾਂ ਦੇਖਦੇ ਆ ਹੁਣ ਅੱਗੇ ਨਿਕਲ ਸਕਦੇ ਆ ਕਿ ਨਹੀਂ।
ਤੱਕ ਅਲਰਟ
ਵੈਸੇ ਤਾਂ ਟਾਈਮ ਬਹੁਤ ਹੋ ਗਿਆ। ਕਿੰਨਾ ਟਾਈਮ ਹੋ ਗਿਆ?
1 ਵੱਜ ਗਿਆ ਹੁਣ ਤਾਂ, ਧੁੰਦ ਦੇਖ ਲਓ।
1 ਵੱਜ ਗਿਆ।
ਹਾਂ,
ਹੁਣ ਕਿੱਥੇ ਨਿਕਲਣਾ, ਫਿਰ ਇੱਥੇ ਹੀ ਰੁਕਣਾ ਪੈਣਾ।
ਆਉਂਦੀ ਇੰਨੀ ਹੈ ਯਾਰ ਵੀਡੀਓ।
ਵੈਸੇ ਤਾਂ ਅੰਕਲ ਕਹਿੰਦੇ ਵੀ ਮੈਂ ਘਰੇ ਹੀ ਆ ਜਿਓ, ਪਰ ਜੇ ਤੁਹਾਡੀ ਇੱਛਾ ਗੁਰਦੁਆਰਾ ਸਾਹਿਬ ਰੁਕਣ ਦੀ ਤਾਂ ਇੱਕ ਗੁਰਦੁਆਰਾ ਸਾਹਿਬ ਵੀ ਰੁਕ ਸਕਦੇ ਹੋ। ਸੋ ਆਪਾਂ
ਗੁਰਦੁਆਰੇ ਅੱਜ ਕਿਉਂਕਿ 3 ਦਿਨ ਹੋ ਗਏ ਨਾ ਸਾਨੂੰ, ਮਤਲਬ ਆਪਾਂ ਘਰੋਂ ਇਹੀ ਸੋਚ ਕੇ ਆਏ ਸੀ ਵੀ ਆਪਾਂ ਗੁਰਦੁਆਰਾ ਸਾਹਿਬ ਸਟੇ ਕਰਾਂਗੇ, ਇੱਕ ਦਿਨ ਤਾਂ ਬਾਬੇ ਦੇ ਲੇਖਾਂ ਚ ਲਾਉਣਾ ਆ, ਤੇ ਬਾਕੀ ਹੁਣ 2 ਦਿਨ ਉਹਨਾਂ ਕੋਲ ਵੀ ਰਹੇ ਆ।
ਹਾਂ
ਬਹੁਤ ਵਧੀਆ, ਮਤਲਬ ਕਿ ਨਾ ਮੈਂ ਡਰਦੀ ਸੀਗੀ ਇਹਨਾਂ ਏਰੀਆ 'ਚੋਂ ਕੀ ਆ ਪਤਾ ਨਹੀਂ ਕਿਵੇਂ ਦੇ, ਜਿੱਦਾਂ ਦੇ ਆਪਾਂ ਤਲਵੰਡੀ ਸਾਬੋ ਤੋਂ ਸੁਣਦੇ ਆ ਰਹੇ ਸੀਗੇ ਵੀ ਐਵੇਂ ਦੇ ਨੇ, ਐਵੇਂ ਦੇ ਨੇ, ਪਰ ਮਤਲਬ ਮੈਨੂੰ ਲੱਗਦਾ ਕਿ ਹਜੇ ਤੱਕ ਜਿੰਨਾ ਪਿਆਰ ਸਾਨੂੰ ਮੁਕਤਸਰ ਸਾਹਿਬ ਤੋਂ ਮਿਲਿਆ ਨਾ, ਬਹੁਤ ਜ਼ਿਆਦਾ ਪਿਆਰ ਮਿਲਿਆ। ਇੰਨੇ ਆਪਾਂ ਤਾਂ ਉਮੀਦ ਵੀ ਨਹੀਂ ਕੀਤੀ ਸੀ ਵੀ ਕਦੇ ਸਾਡੇ ਗਲਾਂ 'ਚ ਛਾਪ ਦੇ ਰਿਹਾ ਆ।
ਹਰੇਕ ਜ਼ਿਲ੍ਹਾ ਆਪੋ ਆਪਣੀ ਉਹ ਛਾਪ ਦੇ ਰਿਹਾ ਨਾ। ਪਹਿਲਾਂ ਸੰਗਰੂਰ ਵੀ ਸੀ,
ਸੰਗਰੂਰ ਵੀ ਬੜਾ, ਮਤਲਬ ਇੱਕ ਮੈਂ ਉਹ ਕਹਿ ਰਹੀ ਹਾਂ ਕਿ ਜਿੱਦਾਂ ਇੱਥੇ ਹਾਰ ਹੂਰ ਲੈ ਕੇ ਖੜੇ ਸੀਗੇ, ਮੈਂ ਤਾਂ ਉਹੀ ਹੈ ਹਨਾ ਵੀਡੀਓ ਦੇ ਵਿੱਚ ਕਹਿਤਾ ਸੀ, ਮੈਂ ਕਿਹਾ ਆਪਾਂ ਆ ਰਹੇ ਹਾਂ, ਹਾਰ ਹੂਰ ਲੈ ਕੇ ਖੜਾ ਹੋ। ਉਹ ਸ਼ੋਟ ਪਾਇਆ ਸੀਗਾ ਮੈਂ, ਤੇ ਉਹ ਅਸਲ ਦੇ ਵਿੱਚ ਹੀ ਹਾਰ ਲੈ ਕੇ ਖੜੇ ਸੀਗੇ। ਤੇ ਉਹ ਐਂ ਲੱਗਦਾ ਵੀ ਆਪਾਂ ਸੱਚੀ ਕੁਛ ਨਾ ਕੁਛ ਕਰ ਰਹੇ ਹਾਂ। ਮਤਲਬ ਇੱਦਾਂ ਦੀਆਂ ਜਦੋਂ ਚੀਜ਼ਾਂ ਸਾਡੇ ਨਾਲ ਹੁੰਦੀਆਂ ਨਾ, ਤੇ ਫੀਲ ਹੁੰਦਾ ਕਿ ਸ਼ਾਇਦ ਆਪਾਂ ਸਾਨੂੰ ਲੱਗਦਾ ਵੀ ਆਪਾਂ ਕੁਛ ਤੇ ਅੱਡ ਕਰ ਰਹੇ ਹਾਂ, ਵੀ ਜਿਹੜਾ ਸਾਡੇ ਲਈ ਕੋਈ ਐਵੇਂ ਕਰ ਰਿਹਾ, ਤੇ ਇਹ ਵਧੀਆ ਲੱਗ ਰਿਹਾ, ਬਹੁਤ ਵਧੀਆ ਲੱਗ ਰਿਹਾ ਆ ਸਾਈਕਲ ਤੇ। ਮਤਲਬ ਇਹਨਾਂ ਕਰਕੇ ਸਾਨੂੰ ਇੱਜ਼ਤ ਮਿਲ ਰਹੀ ਆ, ਆਹ ਸਾਈਕਲਾਂ ਕਰਕੇ, ਸਾਡੇ ਕਰਕੇ ਨਹੀਂ।
ਸਾਈਕਲ ਕਰਕੇ ਹੀ। ਸੋ ਤੁਸੀਂ ਵੀ ਅਪਣਾਓ।
ਹਾਂ, ਮਤਲਬ ਮੈਂ ਨਹੀਂ ਕਹਿੰਦੀ ਵੀ ਤੁਸੀਂ ਵੀ ਸਾਡੇ ਵਾਂਗੂ ਜੋਬਾਂ ਜੂਬਾਂ ਛੱਡ ਕੇ ਬਹਿ ਜਾਓ।
ਹਾਂ
ਮਤਲਬ ਹਾਂ, 2-3 ਕਿਲੋਮੀਟਰ ਦੁੱਧ ਦੁੱਧ ਲੈਣ ਗਏ, ਲੈ ਗਏ ਸਾਈਕਲ।
ਕਰੀਏ ਫਿਰ ਲੋਕ ਕਰੀਏ ਬੰਦ ਇੱਥੇ,
ਮਾੜੇ ਰੂਮ ਦਾ ਤਾਂ ਪਤਾ ਕਰ ਲਈਏ ਪਹਿਲਾਂ, ਕੀ ਪਤਾ ਮਿਲਦਾ।
ਉਹ ਤਾਂ ਚੱਲ ਪਤਾ ਕਰ ਹੀ ਲਵਾਂਗੇ।
ਹਾਂ, ਫਿਰ ਐਂਡ ਕਰਦੇ, ਰੂਮ ਦਿਖਾ ਦਾਂਗੇ ਨਾ ਉਹਨੂੰ, ਕਮਰਾ ਸਰਾਂ ਦਿਖਾ ਦਾਂਗੇ
ਹੁਣ ਕਿੰਨਾ ਸੋਹਣਾ ਹੋਵੇ ਆ ਸਰਾਹ ਲੱਗਦਾ ਸਾਰੀ।
ਤੇ ਜਗ੍ਹਾ। ਹਾਂ, ਸਰਾਂ ਆ।
ਪੁੱਛੀਏ ਪਹਿਲਾਂ ਇੱਥੇ ਹੀ।
ਹਾਂਜੀ, ਕਿਆ ਖਬਰ ਲਾਏ ਹੋ?
ਕਹਿੰਦੇ ਸਫਾਈ ਹੋ ਰਹੀ ਹੈ, ਅੱਧੇ ਘੰਟੇ ਤੱਕ ਆਇਓ, ਮਿਲ ਜੂਗਾ ਰੂਮ। ਗੀਜ਼ਰ ਵਾਲਾ 500, ਨੌਨ ਗੀਜ਼ਰ 200। ਮੈਂ ਕਿਹਾ ਬਾਬਾ ਜੀ ਅਸੀਂ ਸਾਈਕਲ 'ਤੇ travel ਕਰ ਰਹੇ ਹਾਂ, ਘੱਟ ਤੋਂ ਘੱਟ ਪੈਸਿਆਂ 'ਚ ਘੁੰਮਣਾ ਜ਼ਿਆਦਾ। ਕਹਿੰਦੇ ਫਿਰ ਬਿਨਾਂ ਗੀਜ਼ਰ ਵਾਲਾ ਲੈ ਲਓ। ਮੈਂ ਕਿਹਾ ਕੋਈ ਚੱਕਰ ਨਹੀਂ ਗਾ ਜੀ, ਬਿਨਾਂ ਗੀਜ਼ਰ ਵਾਲਾ ਦੇ ਦਿਓ।
ਨਹਾ ਕੇ ਆਏ ਹਾਂ ਆਪਾਂ, <laughs> ਉੱਦਾਂ ਵੀ ਨਹਾ ਕੇ ਆਏ।
ਫਿਰ ਉਹਨਾਂ ਚਿਰ ਆਪਾਂ ਸਾਈਕਲ ਲਾਉਂਦੇ ਉੱਥੇ, ਕਹਿੰਦੇ ਉੱਥੇ ਲਾ ਦਿਓ ਤੇ ਆ ਜਾਓ ਅੱਧੇ।
ਉਹਨਾਂ ਨੂੰ ਕਹੋ ਨੀਚੇ ਵਾਲਾ ਕਮਰਾ ਦੇ ਦਿਓ, ਹੈ ਸਾਈਕਲ ਲਾਣਾ ਸਾਡੇ ਤੋਂ।
ਉਹ ਤਾਂ ਮੈਂ ਗੱਲ ਕਰਾਂਗਾ ਅੱਧੇ ਘੰਟੇ ਬਾਅਦ ਆ ਕੇ।
ਅੱਛਾ ਅੱਛਾ, ਹਾਂ, ਨੀਚੇ ਵਾਲਾ ਮਿਲ ਜਾਏਗਾ।
ਤੇ ਕਵਾਂਗੇ
ਉਹ ਦੇਖੋ ਨੀਚੇ ਹੈ ਨਾ ਸਾਰੇ ਰੂਮ ਤਾਂ, ਫਿਰ ਉਹ ਸਾਈਕਲ ਸੁਕਲ ਅੰਦਰ ਖੜੇ ਜਾਂਦੇ ਨੇ, ਸੌਖੇ ਹੋ ਜਾਂਦੇ ਆ।
ਉੱਥੇ ਰਵਾਂਗੇ।
ਫਿਰ ਹੁਣ ਉਹ ਬਾਹਰ ਰਹਿੰਦੇ ਨਾ, ਪੂਰੀ ਤਰੇਲ ਨਾਲ ਭਰ ਜਾਂਦੇ ਆ, ਅੰਦਰ ਹੀ ਰੱਖ ਲਾਂਗੇ।
ਉੱਥੇ ਗੁਰਦੁਆਰਾ ਦੇ ਰਕਾਬਗੰਜ ਸਾਹਿਬ ਆ, ਉੱਥੇ ਤੁਹਾਨੂੰ ਗੁਰਦੁਆਰਾ ਟਿੱਬੀ ਸਾਹਿਬ ਹੈ ਜੀ।
ਹਾਂਜੀ।
ਉੱਥੇ ਗੁਰਦੁਆਰਾ ਖੂਹ ਸਾਹਿਬ ਹੈ ਜੀ।
ਅੱਛਾ ਜੀ।
ਉੱਥੇ ਗੁਰਦੁਆਰਾ ਦਾਤਨ ਸਾਹਿਬ ਆ, ਜਿੱਥੇ ਗੁਰੂ ਸਾਹਿਬ ਤੇ ਮੁਸਲਮਾਨ ਨੇ ਗੜਵੇ ਦੇ ਨਾਲ ਵਾਰ ਕੀਤਾ ਸੀ।
ਜੀ। ਅੱਛਾ ਜੀ।
ਹਾਂ, ਤੇ ਗੁਰੂ ਸਾਹਿਬ ਦਾਤਨ ਕਰਦੇ ਪਏ ਸੀ ਉੱਥੇ, ਦਾਤਨ ਕੁਰਲਾ ਕਰਦਿਆਂ ਤੇ ਮੁਸਲਮਾਨ ਨੇ ਵਾਰ ਕੀਤਾ ਸੀ ਤੇ ਗੁਰੂ ਸਾਹਿਬ ਨੇ ਅੱਗੋਂ ਵਾਰ ਕੀਤਾ ਸੀ ਤੇ ਉੱਥੇ ਢੇਰੀ ਕਰਤਾ ਸੀ ਉਹਨੂੰ। ਉੱਥੇ ਫਿਰ ਮਾਘੀ ਦੇ ਮੇਲੇ ਤੇ ਲੋਕ ਆਉਂਦੇ ਨੇ, ਛਿੱਤਰ ਮਾਰਦੇ ਨੇ ਕਬਰ।
ਹਾਂਜੀ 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 ਹਾਂਜੀ।
ਹਾਂਜੀ ਹਾਂਜੀ।
ਇਹ ਤਾਂ ਪੂਰਾ ਇੱਕ ਨੇੜੇ ਤੇੜੇ, ਨੇੜੇ ਨੇੜੇ ਨੇ ਨਾ ਸਾਰੇ ਗੁਰੂ ਸਾਹਿਬ।
ਸਾਰੇ ਗੁਰਦੁਆਰੇ ਨੇੜੇ ਨੇੜੇ ਆ ਜੀ।
ਮਾਰਨੇ ਨੇ ਵੀ ਜਿਹੜਾ ਮੇਰਾ ਸਿੱਖ ਹੋਇਆ ਤੈਨੂੰ ਪੰਜ ਛਿੱਤਰ ਮਾਰ ਕੇ ਜਾਊਗਾ।
ਪੰਜ ਛਿੱਤਰ ਮਾਰੇ।
ਹਾਂ ਹਾਂਜੀ ਹਾਂਜੀ, ਬਣੀ ਹੈ ਜੀ, ਬਣੀ ਹੈ।
ਉੱਥੇ ਕਬਰ ਬਣੀ ਹੈ।
ਇਹ ਗੁਰਦੁਆਰਾ ਤੰਬੂ ਸਾਹਿਬ ਹੈ ਜੀ, ਇੱਥੇ ਗੁਰਦੁਆਰਾ ਟੁੱਟੀ ਗੰਢੀ ਸਾਹਿਬ।
ਅੱਛਾ ਜੀ।
ਹਾਂਜੀ ਹਾਂਜੀ।
ਮਤਲਬ ਇਹ ਹੈ ਵੀ ਪੂਰਾ ਦਿਨ ਆਪਾਂ ਦਰਸ਼ਨ ਕਰ ਸਕਦੇ ਹਾਂ
ਹਾਂ,
ਹਾਂ ਹਾਂ ਹਾਂ
ਜਾ ਜਾ ਕੇ ਨਾ, ਤੁਰ ਕੇ ਹੀ ਜਾ ਸਕਦੇ ਹਾਂ।
ਪੂਰੇ ਦਿਨ। ਹਾਂਜੀ ਹਾਂਜੀ।
ਹਾਂ ਹਾਂ
ਮਾੜਾ ਜਿਹਾ ਰੂਮ ਮਿਲ ਜੇ ਨਾ, ਫਿਰ ਜਾਂਦੇ ਆ ਸਾਈਕਲ ਰੱਖ।
ਹਾਂ।
ਸਫਾਈ ਵੀ ਇੰਨੀ ਕੀਤੀ ਹੋਈ ਆ ਨਾ ਕਮਰਿਆਂ ਦੀ।
ਸੋ
ਹੈਂ।
ਇੱਥੇ ਕਰਦੇ ਆਪਾਂ ਵਲੋਗ ਦਾ ਅੰਤ।
ਹਾਂ।
ਤੇ ਆਂਟੀ ਜੀ ਸਾਨੂੰ ਇੱਥੇ ਮਿਲੇ, ਗੁਰਦੁਆਰਾ ਸਾਹਿਬ ਦੇ ਵਿੱਚ ਕਮਰਾ ਮਿਲ ਗਿਆ।
ਹਾਂਜੀ।
ਆਹ ਵਾਲਾ ਬੰਦ ਕਾਹਤੋਂ ਕਰਤਾ ਦਿਖਾਣਾ ਸੀ।
ਵੀ ਉਹਨੇ ਬਾਹਰ ਆ ਜਾਣਾ ਨਾ।
ਤੇ ਬਾਕੀ ਕਹਿੰਦੇ ਕੱਪੜੇ ਵਾਲਾ ਮਾਮਲਾ ਮੈਂ ਸੰਭਾਲ ਲਾਂਗੀ, ਜਿਹੜੇ ਕੱਪੜੇ ਧੋਣ ਵਾਲੇ ਨੇ, ਤੇ ਆਪਾਂ ਮਿਲ ਜੁਲ ਕੇ ਧੋ ਲਾਂਗੇ। ਤੇ ਬਹੁਤ ਬਹੁਤ ਮਿਹਰਬਾਨੀ ਜੀ।
ਠੀਕ ਹੈ।
ਤੇ ਆਹ ਕਮਰਾ, ਚੱਲੀਏ ਫਿਰ ਇੱਥੇ ਰਵਾਂਗੇ।
ਇਹ ਕਮਰਿਆਂ ਦੀ ਸਫਾਈ ਵੀ ਅਸੀਂ ਕਰਦੇ ਹਾਂ,
ਬਹੁਤ ਸਫਾਈ ਆ, ਮੈਂ ਉਹੀ ਕਹਿ ਰਹੀ ਹਾਂ ਵੀ ਬੜਾ ਸਫਾਇਆ, ਪੋਚੇ ਪੂਚੇ ਐਨ ਲੱਗੇ ਪਏ ਨੇ।
ਅਸੀਂ ਕਰਦੇ ਹਾਂ ਸਾਰੀ ਸਫਾਈ। ਹੁਣ ਮੇਲਾ ਨੇ ਵੀ ਆ ਛੱਡ ਛੁੱਡ ਧੋ ਕੇ ਰੱਖੇ ਹੋਈ ਹੁਣ।
ਇਹ ਗੀਜ਼ਰ ਵਾਲੇ ਕਮਰੇ ਦਾ 500 ਰੁਪਈਆ, ਬਿਨਾਂ ਗੀਜ਼ਰ ਵਾਲੇ ਦਾ 200। ਆਪਾਂ ਥੋੜ੍ਹੀ ਬੇਨਤੀ ਕੀਤੀ ਤਾਂ ਕਹਿੰਦੇ ਕੋਈ ਗੱਲ ਨਹੀਂ, ਰਹਿ ਲਓ। ਇੱਕ ਰਾਤ ਵਾਸਤੇ ਮਿਲਿਆ, ਬਾਕੀ ਦੇਖਦੇ ਹਾਂ ਦੂਜੀ ਰਾਤ ਦਾ, ਕਿਉਂਕਿ ਕੱਪੜੇ ਕੁੱਪੜੇ ਧੋਣ ਵਾਲੇ ਨੇ ਇੱਥੇ, ਅਤੇ ਉਹ ਤੋਂ ਬਾਅਦ ਆਪਾਂ ਜਾਵਾਂਗੇ। ਖੁੱਲ੍ਹੀ ਡੁੱਲੀ ਜਗ੍ਹਾ ਹੈ ਵੈਸੇ। ਅਤੇ ਬਾਬਾ ਜੀ ਜੇ ਇੱਥੇ ਤੱਕ ਵੀਡੀਓ ਦੇਖ ਲਈ ਤਾਂ ਬਹੁਤ ਬਹੁਤ ਧੰਨਵਾਦ। ਕੁਝ ਚੰਗਾ ਲੱਗਿਆ ਤਾਂ ਲਾਈਕ ਕਰਿਓ ਅਤੇ ਦੁਆਵਾਂ ਦਿਓ ਅਤੇ ਸਫ਼ਰ ਨੂੰ ਸਾਥ ਦਿਓ, ਸਫ਼ਰ ਦਾ, ਪੰਜਾਬ ਦੇ ਸਫ਼ਰ ਦਾ, ਪੰਜਾਬੀਅਤ ਨੂੰ ਸਾਥ ਦਿਓ। ਠੀਕ ਹੈ ਜੀ।
ਤਾਂ ਕਿ ਇਹ ਪੂਰਾ ਆਤੰਕ ਮਚਾ ਸਕੇ।
ਅਤੇ ਆਪਾਂ ਨਿਬੇੜਦੇ ਕੰਮ। ਅੱਜ ਇਹ ਵਾਲੇ ਵਲੋਗ 'ਚ ਕੋਕੋ ਬਿਲਕੁਲ ਵੀ ਨਹੀਂ ਆਈ।
ਹਾਂ, ਫਿਰ ਉਹ ਪਿੱਛੇ ਸੀ ਨਾ, ਆਂਟੀ ਕਹਿੰਦੇ ਇਹਨੂੰ ਇੱਥੇ ਛੱਡ ਦੋ, ਰੱਸੀ ਪਾ ਕੇ ਖੇਡੀ ਜਾਈ। ਮੈਂ ਕਿਹਾ ਇਹਨੇ ਆਤੰਕ ਮਚਾ ਦੇਣਾ ਆ।
ਕੋਕੋ ਚੰਗਾ ਫਿਰ ਬਾਏ ਕਹਿ ਦੇ ਪੁੱਤ।
ਬਾਏ ਜੀ, ਬਾਏ।
ਠੀਕ ਹੈ,
ਹਾਏ, ਤੈਨੂੰ ਇੰਨੀ ਠੰਡ ਲੱਗਦੀ ਪਈ, ਦੇਖੀ ਤੂੰ ਕੰਬ ਰਹੀ।
ਬਣੇ ਰਹੋ ਜੀ ਸਾਡੇ ਨਾਲ ਅਤੇ ਮਿਲਾਂਗੇ ਅਗਲੇ ਵਲੋਗ ਦੇ ਵਿੱਚ, ਅਗਲੀ ਵੀਡੀਓ ਦੇ ਵਿੱਚ। ਉਦੋਂ ਤੱਕ ਲਈ ਰੱਬ ਰਾਖਾ।
ਇਹਨੂੰ ਸਲੀਪਿੰਗ ਬੈਗ।